ਵਾਹਿਗੁਰੂ ਜੀ ਕਾ ਖਾਲਸਾ। ਫਤਿਹ। ਡੰਡੌਤ ਬੰਦਨ ਅਨਿਕ ਵਾਰ, ਕਰੋ ਕਲਾ ਸਿਮਰਤ। ਬੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਘਰ। ਬਿਸਵੇ ਦੁਰ ਆਇਆ, ਪਰਿਆ ਸਭ ਵਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਉਚਾਰਨ ਕਰੋ ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਪਰਮੇਸ਼ਰ ਪਰਮੇਸ਼ਰ, ਹਰ ਮਹਾਂਪੁਰਸ਼ ਸਾਹਿਬਾਨ ਚਰਨਾਂ ਵਿੱਚ ਬੇਨਤੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਰਹਿਮਤ ਕਰੋ, ਆਪ ਜੀ ਜੋ ਅਕਥ ਕਥਾ ਹੈ, ਉਹ ਸਾਡੇ ਸਮਝ ਵਿੱਚ ਆਵੇ, ਸਾਡੇ ਅੰਦਰ ਜੋ ਅਗਿਆਨਤਾ ਦਾ ਹਨੇਰਾ ਦੂਰ ਕਰ ਦਿਓ ਜੀ। ਆਪਣਾ ਪ੍ਰਕਾਸ਼ ਬਖਸ਼ਿਸ਼ ਕਰੋ, ਬੇਨਤੀ ਕਰਦੇ ਹਾਂ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਜੀ ਨੇ ਜਦੋਂ ਯੋਗ ਸਮਾਂ ਪਾ ਕੇ ਬਾਬਾ ਜੀ ਨੇ ਬਚਨ ਕੀਤੇ ਹਨ ਕਿ ਤੁਹਾਡੇ ਘਰ ਯੋਧਾ ਪੁੱਤਰ ਹੋਵੇਗਾ, ਮੁਗਲਾਂ ਸਿਰ ਭੰਨੇਗਾ। ਤੇ ਤੁਸੀਂ ਧੰਨ ਹੋ, ਭਾਗਾਂ ਵਾਲੀ ਮਾਤਾ ਹੋ, ਜਿਹਦੇ ਘਰ ਮੀਰੀ ਪੀਰੀ ਦੇ ਧਰਨ ਵਾਲਾ ਪੁੱਤਰ ਪੈਦਾ ਹੋਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਮਾਤਾ ਜੀ ਬੜੇ ਪ੍ਰਸੰਨ ਚਿੱਤ ਹਨ। ਮਾਤਾ ਗੰਗਾ ਸਾਹਿਬ ਜੀ ਅਤੇ ਬਾਬਾ ਜੀ ਨੂੰ ਨਮਸਕਾਰ ਕਰਕੇ ਆਪਣੇ ਘਰ ਗੁਰੂ ਚੱਕ ਰਾਮਦਾਸਪੁਰ ਆ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਸਾਹਿਬ ਜੀ ਨੂੰ ਸਾਰੀ ਗੱਲ ਇਹ ਦੱਸੀ ਹੈ ਤਾਂ ਬੜੇ ਪ੍ਰਸੰਨ ਹੋ ਰਹੇ ਹਨ ਮਹਾਰਾਜ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਜੀ ਨੇ ਹੁਣ ਵਡਾਲੀ ਨਿਵਾਸ ਕਰਨਾ ਹੈ। ਯੋਗ ਸਮਾਂ ਪਾ ਕੇ ਮਾਤਾ ਗੰਗਾ ਜੀ ਗਰਭਵਤੀ ਹੋ ਗਏ ਹਨ। ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਘਰ ਵਿੱਚ ਉਹਨਾਂ ਦਾ ਬੜਾ ਭਰਾ ਦਾ ਬਾਬਾ ਪ੍ਰਿਥਵੀ ਚੰਦ ਦੇ ਨਾਲ ਵਿਰੋਧ ਸੀ ਤੇ ਸਮੇਂ ਨੂੰ ਵਿਚਾਰਦੇ ਹੋਏ ਆਪਣਾ ਨਿਵਾਸ ਸਥਾਨ ਅੰਮ੍ਰਿਤਸਰ ਤੋਂ ਛੱਡ ਦਿੱਤਾ ਹੈ ਤੇ 5 ਕੋਹ ਤੇ ਵਡਾਲੀ ਪਿੰਡ ਹੈ, ਉੱਥੇ ਜਾ ਕੇ ਪੱਛਮ ਦਿਸ਼ਾ ਵੱਲ ਉੱਥੇ ਨਿਵਾਸ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਇਸ ਦਾ ਕਾਰਨ ਸੂਰਜ ਪ੍ਰਕਾਸ਼ ਵਿੱਚ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਕਿ ਸੁਲੀ ਖਾਂ ਪਠਾਨ ਸੀ ਜਿਹੜਾ ਜਹਾਂਗੀਰ ਬਾਦਸ਼ਾਹ ਦਾ ਅਹਿਲਕਾਰ ਸੀ, ਉਹਨੂੰ ਪ੍ਰਿਥਵੀ ਚੰਦ ਬਾਬਾ ਜੀ ਦੱਸਿਆ ਹੈ ਕਿ ਗੁਰਗੱਦੀ ਪਰ ਉਸਦਾ ਹੱਕ ਉਹਦੇ ਛੋਟੇ ਭਰਾ ਭਾਈ ਅਰਜਨ ਦੇਵ ਜੀ ਨੇ ਸਾਂਭਿਆ ਹੋਇਆ ਹੈ, ਜੇ ਉਹਨੂੰ ਦਵਾਇਆ ਜਾਵੇ। ਇਸ ਤਰ੍ਹਾਂ ਸੁਲੀ ਖਾਂ 5000 ਜਵਾਨਾਂ ਨਾਲ ਲੈ ਕੇ ਜਦੋਂ ਆਉਣਾ ਸੁਣਿਆ ਹੈ ਤਾਂ ਆਪ ਜੀ ਆਉਣ ਤੋਂ ਪਹਿਲੇ ਅੰਮ੍ਰਿਤਸਰ ਛੱਡ ਗਏ, ਜਿਹੜਾ ਘਰ ਸੀ ਸਮਾਨ ਸਾਰਾ ਚੁੱਕ ਕੇ ਵਡਾਲੀ ਵਿਖੇ ਲੈ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਨੇ ਸੁਲੀ ਖਾਨ ਦੇ ਹੱਥੋਂ ਤਬਾਹੀ ਹੋਣ ਵਾਲੀ ਜੋ ਸੀ ਸ਼ਹਿਰ ਨੂੰ ਬਚਾ ਲਿਆ ਹੈ ਤੇ ਆਪ ਦਬੈਤ ਢੂੰਡ ਤੋਂ ਨਿਰਲੋਪ ਹੋ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਅੰਮ੍ਰਿਤਸਰ ਛੱਡ ਕੇ ਬਡਾਲੀ ਚਲੇ ਗਏ ਹਨ, ਪ੍ਰਿਥਵੀ ਚੰਦ ਜਿਹੜਾ ਬੜਾ ਭਾਈ ਸਾਹਿਬ ਹੈ, ਸੁਲੀ ਖਾਨ ਨੂੰ ਹਜੇ ਪੱਤਰ ਉੱਤੇ ਜਾ ਕੇ ਦੱਸ ਦਿੱਤਾ ਪਹਿਲਾਂ ਹੀ ਕਿ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੁਹਾਡੀ ਕਿਰਪਾ ਨਾਲ ਘਰ ਬਾਰ ਛੱਡ ਕੇ ਚਲੇ ਗਏ ਹਨ, ਪਿੱਛੇ ਅੰਮ੍ਰਿਤਸਰ ਵਿਖੇ ਕੋਈ ਚੀਜ਼ ਨਹੀਂ ਹੈ ਉਹਨਾਂ ਦੀ। ਤਾਂ ਸੁਲੀ ਖਾਂ ਆਪਣੇ ਹੋਰ ਕਿਸੇ ਕੰਮ ਦਾ ਵਾਸਤੇ ਅੱਗੇ ਚਲਾ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਾਂ ਬਾਬਾ ਪ੍ਰਿਥਵੀ ਚੰਦ ਹੈ, ਉਹਨਾਂ ਨੇ ਉਸ ਨੂੰ ਨਜ਼ਰਾਨਾ ਦੇ ਕੇ ਖੁਸ਼ੀ ਖੁਸ਼ੀ ਆਪਣੇ ਘਰ ਅੰਮ੍ਰਿਤਸਰ ਆ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਕੀ ਵਡਾਲੀ ਵਿਖੇ ਦੋ ਸਮੇਂ ਦੋ ਵੇਲੇ ਦੀਵਾਨ ਲੱਗਦੇ ਲਗਾਉਂਦੇ ਸਨ ਮਹਾਰਾਜ ਸਾਹਿਬ ਜੀ। ਸੰਗਤਾਂ ਦੂਰ ਦੂਰ ਤੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ, ਦਿਲੋਂ ਭੇਟਾ ਕਰਦੇ, ਇੱਧਰੋਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਸਨ ਅਤੇ ਬੇਅੰਤ ਭੇਟਾ ਅਰਪਣ ਕਰਕੇ ਆਪਣੀ ਕਮਾਈ ਸਫਲ ਕਰਕੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਦੀਆਂ ਸਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ 9 ਮਹੀਨੇ ਜਿਹੜੇ ਬੀਤ ਗਏ ਹਨ, ਉੱਥੇ ਸੰਗਤਾਂ ਦੀ ਆਵਾਜਾਈ ਬਹੁਤ ਹੋ ਗਈ ਹੈ। ਤੇ ਹੁਣ 10ਵਾਂ ਮਹੀਨਾ ਜਿਹੜਾ ਚੜ੍ਹ ਗਿਆ ਹੈ, ਕਿਉਂਕਿ ਬਾਲਕ ਨੇ 10ਵੇਂ ਮਹੀਨੇ ਵਿੱਚ ਦਾਈ ਨੇ ਸਿਆਣੀ ਸੀ, ਦਾਈ ਨੇ ਦੱਸਿਆ ਹੈ ਕਿ ਬਾਲਕ ਨੇ ਜਨਮ ਦਿੱਤਾ, ਬਾਲਕ ਨੂੰ ਜਨਮ ਦਿੱਤਾ ਹੈ ਅਤੇ ਵਧਾਈ ਦਿੱਤੀ ਹੈ ਮਹਾਰਾਜ ਸਾਹਿਬ ਜੀ ਪੁੱਤ ਜੰਮਣ ਦੀ। ਤੁਹਾਨੂੰ ਵਧਾਈ ਹੋਵੇ ਜੀ। ਇਸ ਵਧਾਈ ਨਾਲ ਸਾਰੇ ਪਰਿਵਾਰ ਦੇ ਸਿੱਖ ਸੇਵਕਾਂ ਵਿੱਚ ਬਹੁਤ ਖੁਸ਼ੀਆਂ ਦੀ ਲਹਿਰ ਦੌੜ ਗਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਿਤੀ 1652 ਬਿਕਰਮੀ ਹਾੜ ਮਹੀਨੇ ਦੀ 21 ਤਰੀਕ ਐਤਵਾਰ ਅੱਧੀ ਰਾਤ ਚਾਨਣਾ ਪੱਖ ਦੀ ਇਕਾਦਸ਼ੀ ਨੂੰ ਪੱਖ ਨਛੱਤਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹਰਗੋਬਿੰਦ ਸਾਹਿਬ ਜੀ ਦਾ ਮਾਤਾ ਗੰਗਾ ਜੀ ਕੁੱਖ ਤੋਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਘਰ ਜਨਮ ਹੋਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਦਾਸੀ ਨੇ ਜਾ ਕੇ ਗੁਰੂ ਜੀ ਨੇ ਵਿਸ਼ਰਾਮ ਸਥਾਨ ਤੇ ਬਾਲਕ ਦੇ ਜਨਮ ਦੀ ਖੁਸ਼ੀ ਦੀ ਖਬਰ ਸੁਣਾਈ ਹੈ ਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਪਰਮੇਸ਼ਰ ਦੇ ਧੰਨਵਾਦ ਵਜੋਂ ਸ਼ਬਦ ਉਚਾਰਨ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹਲਾ ਪੰਜਵਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਤੇ ਸ਼ਬਦ 396 ਤੇ 124 ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰ ਸਾਚੇ ਦੀਆ ਭੇਜ ਚਿਰ ਜੀਵਨ ਉਪਜੈ ਸੰਜੋਗ। ਉਦਰ ਮਾਏ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਕਾਸ। ਜੰਮਿਆ ਕੋਟ ਭਗਤ ਗੋਬਿੰਦ ਕਾ ਪ੍ਰਗਟਿਆ ਸਭ ਲਿਖਿਆ ਧੁਰ ਕਾ ਰਹਾਉ। ਦਸੇ ਮਾਸੇ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਾਨ ਆਨੰਦ ਕੀਆ। ਗੁਰਬਾਣੀ ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਬਦੀ ਵੇਲ ਵੋ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦੇਵ ਆਇਆ, ਪਇ ਜੀ ਤੇਗ ਲਿਵ ਲਾਇਆ। ਜਿਉ ਬਾਲਕ ਪਿਤਾ ਉੱਪਰ ਕਰੇ ਬਹੁ ਮਾਨ, ਬੁਲਾਇਆ ਬੋਲੇ ਗੁਰ ਕੈ ਭਾਣ। ਬੁੱਝੀ ਛੰਨੀ ਨਾਹੀ ਬਾਤ, ਗੁਰ ਨਾਨਕ ਉੱਠਾ ਕੀਨੀ ਦਾਤ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬਜ਼ਾਦਾ ਹਰਗੋਬਿੰਦ ਜੀ ਦੀ ਜਨਮ ਦੇ ਕੁਝ ਦਿਨ ਅੰਦਰ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬਟਾਲੇ ਵਿਖੇ ਖੂਹ ਲਵਾਇਆ ਹੈ, ਜਿਹਦੀਆਂ 6 ਹਾਟਾਂ ਸਨ। 6 ਹਾਟਾਂ ਵਾਲਾ ਖੂਹ ਸੀ ਤੇ ਇਹਦਾ ਨਾਮ ਛੇ ਹਾਟਾ ਪ੍ਰਸਿੱਧ ਹੋ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਉੱਥੇ ਛੇ ਗੁਰੂ ਨੂੰ ਖੂਹ ਨੂੰ ਗੁਰੂ ਮਹਾਰਾਜ ਨੇ ਵਰ ਦੇ ਦਿੱਤਾ ਹੈ ਕਿ ਜਿੱਥੇ ਇਸਤਰੀ ਦੇ ਸੰਤਾਨ ਨਹੀਂ ਹੁੰਦੀ ਹੈ ਜਾਂ ਸੰਤਾਨ ਹੋ ਕੇ ਪੈਦਾ ਹੋ ਕੇ ਮਰ ਜਾਂਦੀ ਹੈ, ਨੇਮ ਨਾਲ ਤੇ 12 ਪੱਛਮੀਆਂ ਭਰੇ ਇਸ਼ਨਾਨ ਕਰੇ ਜਲ ਵਿੱਚ ਅਤੇ 41 ਪਾਠ ਕਰੇ ਤਾਂ ਉਸ ਦੀ ਸੰਤਾਨ ਚਿਰੰਜੀਵੀ ਹੋਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਪੰਜਵਾਂ ਦੇ ਵਿੱਚ ਇੱਕ ਹੋਰ ਸ਼ਬਦ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ, ਜਿਹਦਾ ਕਿ ਪਾਠ ਕਰਨਾ ਹੈ, 41 ਪਾਠ ਕਰਨੇ ਹਨ, ਜਿਹਦੇ ਨਾਲ ਔਲਾਦ ਹੈ ਜਿਹੜੀ ਉਹ ਚਿਰੰਜੀਵੀ ਹੋ ਜਾਵੇਗੀ। ਇਹ ਹੈਗਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੇ 196 ਤੇ ਸੁਸ਼ੋਭਿਤ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜੈ ਸੰਜੋਗ, ਉਦਰੇ ਮਾਹਿ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ। ਜੰਮਿਆ ਪੂਤ ਗੋਬਿੰਦ ਭਗਤ ਗੋਬਿੰਦ ਕਾ ਪ੍ਰਗਟਾ ਸਮੈ ਲਿਖਿਆ ਧੁਰ ਕਾ ਰਹਾਉ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਬਿਲਾਵਲ ਰਾਗ ਵਿੱਚ ਮਹਾਰਾਜ ਜੀ ਨੇ ਬਿਲਾਵਲ ਮਹੱਲਾ ਪੰਜਵਾਂ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 806 ਦੇ ਇਹ ਸ਼ਬਦ ਸੁਭਾਇਮਾਨ ਹੈ, ਉਚਾਰਨ ਕੀਤਾ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਿਲਾਵਲ ਮਹੱਲਾ ਪੰਜਵਾਂ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ, ਸਾਜੈ ਨਾ ਹੋਏ ਕਿਰਪਾਲਾ, ਵਿਗਸੇ ਸਭ ਪਰਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਰਜਾ ਹਰ ਗੋਬਿੰਦ ਕੀ, ਸੂਖ ਮੰਗਲ ਕਲਿਆਣ ਵਿਚਾਰਿਆ। ਰਹਾਉ। ਮਨ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੇ ਜੀਅ ਸਾਧਾਰਿਆ। ਮਨ ਇੱਛੇ ਨਾਨਕ ਫਲ ਪਾਏ, ਪੂਰਨ ਈਸ਼ਟ ਗੁਜ਼ਾਰਿਆ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਪੁੱਤਰ ਜੰਮਣ ਦੀਆਂ ਘਰ ਘਰ ਖੁਸ਼ੀਆਂ ਹੋਈਆਂ ਤਾਂ ਮਰਦਾਂ ਇਸਤਰੀਆਂ ਸਾਰਿਆਂ ਨੂੰ ਬੜੀਆਂ ਖੁਸ਼ੀਆਂ ਮਨਾ ਰਹੇ ਹਨ। ਲਾਗ ਲੈਣ ਵਾਸਤੇ ਭੱਟ ਤੇ ਹੋਰ ਕੜੌਤ ਗੁਰੂ ਜੀ ਦੇ ਕੋਲ ਆ ਰਹੇ ਹਨ, ਅਸ਼ੀਰਵਾਦ ਪ੍ਰਾਪਤ ਕਰ ਰਹੇ ਹਨ, ਵਧਾਈਆਂ ਦੇ ਰਹੇ ਹਨ। ਬਸਤਰ ਗੁਰੂ ਮਹਾਰਾਜ ਜੀ ਉਹਨਾਂ ਨੂੰ ਬਸਤਰ ਦੇ ਰਹੇ ਹਨ, ਰੁਪਈਆ ਪੈਸਾ ਦੇ ਰਹੇ ਹਨ। ਖੁਸ਼ੀ ਨਾਲ ਜੈ ਜੈਕਾਰ ਹੋ ਰਹੀ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਘਰ ਘਰ ਵਿੱਚ ਸਿੱਖ ਸੇਵਕਾਂ ਦੇ ਮੰਗਲ ਆਨੰਦ ਖੁਸ਼ੀਆਂ ਹੋ ਰਹੀਆਂ ਹਨ। ਇਸ ਤਰ੍ਹਾਂ ਬਾਬਾ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਨੇ ਦਰਸ਼ਨ ਕਰਨ ਵਾਸਤੇ ਚਲੇ ਗਏ। ਉਹਨਾਂ ਨੇ ਵੀ ਵਧਾਈ ਦਿੱਤੀ ਹੈ, ਜਾ ਕੇ ਅਰਦਾਸ ਕੀਤੀ ਹੈ ਕਿ ਬੱਚੇ ਦੀਰਘਾਯੂ ਹੋਵੇ। ਗੁਰੂ ਮਹਾਰਾਜ ਜੀ ਸਾਹਿਬ ਜੀ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਹੈ ਕਿ ਤੁਹਾਡੀ ਕਿਰਪਾ ਹੈ, ਤੁਹਾਡੇ ਵਰ ਨਾਲ ਹੀ ਬਾਲਕ ਨੇ ਜਨਮ ਲਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਾਈ ਗੁਰਦਾਸ ਸਾਹਿਬ ਜੀ ਨੇ ਵੀ ਬਾਬਾ ਜੀ ਉਪਮਾ ਕੀਤੀ, ਤੁਹਾਨੂੰ ਤੁਸੀਂ ਨਾ ਪੰਜ ਗੁਰੂ ਸਾਹਿਬਾਨ ਦੇ ਦਰਸ਼ਨ ਕਰਕੇ ਪੂਰਨ ਆਨੰਦ ਲਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਰਾਮਦਾਸ ਵਿਖੇ, ਜਿੱਥੇ ਬਾਬਾ ਬੁੱਢਾ ਸਾਹਿਬ ਜੀ, ਜਦੋਂ ਰਾਮਦਾਸਪੁਰ ਤੋਂ ਖਬਰ ਪੁੱਜੀ ਵੀ ਗੁਰੂ ਮਹਾਰਾਜ ਜੀ ਦੇ ਘਰ ਬਡਾਲੀ ਵਿਖੇ ਬਾਲਕ ਨੇ ਜਨਮ ਲਿਆ, ਬਾਲਕ ਬੜਾ ਸੁੰਦਰ ਹੈ, ਉਹਨਾਂ ਨੇ ਬੜੀ ਸ਼ਲਾਘਾ ਕੀਤੀ ਹੈ। ਯਥਾ ਸ਼ਕਤ ਭੇਟਾ ਲੈ ਕੇ ਗੁਰੂ ਦੇ ਚਰਨ ਵਿੱਚ ਹਾਜ਼ਰ ਹੋਏ ਹਨ ਤੇ ਆਪਣੀਆਂ ਮਨੋਕਾਮਨਾ ਪੂਰਨ ਕਰ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੱਜਣੋ, ਗੁਰੂ ਮਹਾਰਾਜ ਜੀ ਤੋਂ ਆਗਿਆ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਅੰਦਰ ਮਾਤਾ ਜੀ ਕੋਲ, ਮਾਤਾ ਗੰਗਾ ਜੀ ਕੋਲ ਜਾ ਗਏ ਹਨ ਤੇ ਬਾਲਕ ਨੂੰ ਆਪਣੇ ਹੱਥਾਂ ਵਿੱਚ ਉਠਾਇਆ ਹੈ, ਦਰਸ਼ਨ ਕੀਤੇ ਹਨ। ਬਾਲਕ ਦਾ ਨਾਮ ਹਰਗੋਬਿੰਦ ਰੱਖਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਸਾਹਿਬ ਜੀ ਤੋਂ ਬਾਲਕ ਦੇ ਇਸ ਨਾਮ ਦੀ ਪ੍ਰਵਾਨਗੀ ਲਈ ਹੈ। ਗੁਰੂ ਮਹਾਰਾਜ ਸਾਹਿਬ ਜੀ ਬੜੇ ਪ੍ਰਸੰਨ ਹੋਏ ਹਨ ਅਤੇ ਆਗਿਆ ਲੈ ਕੇ ਫਿਰ ਬਾਬਾ ਜੀ ਬੀੜ ਵਿੱਚ ਚਲੇ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਇਹਨਾਂ ਦੇ ਬੜੇ ਭਰਾ ਪ੍ਰਿਥਵੀ ਚੰਦ, ਬਾਬਾ ਜੀ ਪ੍ਰਿਥਵੀ ਚੰਦ ਜੀ ਨੂੰ ਪਤਾ ਲੱਗਿਆ ਤੇ ਉਹਨਾਂ ਦੀ ਪਤਨੀ ਜੋ ਕਰਮੋ ਸੀ, ਮਨ ਵਿੱਚ ਬੜੀ ਉਦਾਸੀ ਧਾਰਨ ਕੀਤੀ ਹੈ ਤੇ ਨਿਰਾਸ਼ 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 ਹੋ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਔਰ ਪਤੀ ਦੇਵ ਜੀ, ਜਿਹੜਾ ਤੁਹਾਡਾ ਵਚਨ ਹੈ ਝੂਠਾ ਹੋ ਗਿਆ ਹੈ, ਤੁਸੀਂ ਕਿਹਾ, ਪਰ ਉਹਨਾਂ ਦੇ ਘਰ ਤਾਂ ਸੁੰਦਰ ਸੁੰਦਰ ਬਾਲਕ ਪੈਦਾ ਹੋਇਆ ਹੈ। ਤੇ ਪ੍ਰਿਥਵੀ ਚੰਦ ਜੀ ਨੇ ਕਿਹਾ ਹੈ, ਬਾਬਾ ਜੀ ਨੇ, ਕਿ ਬਾਬਾ ਬੁੱਢਾ ਜੀ ਦੇ ਵਰ ਨਾਲ ਹੋਇਆ, ਨਹੀਂ ਤਾਂ ਮੇਰਾ ਜਿਹੜਾ ਬਚਨ ਹੈ ਉਹ ਟਲ, ਉਹ ਬਚਨ ਹੈ ਜੀ ਉਹ ਪੂਰਨ ਹੋ ਜਾਣਾ ਸੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਸਤਿਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ 2 ਸਾਲ ਉੱਥੇ ਰਹੇ ਬਡਾਲੀ, ਗੁਰੂ ਬਡਾਲੀ ਛੇਹਰਟਾ ਸੂਹ, ਛੇਹਰਟਾ ਟਿੰਡਾਂ ਵਾਲਾ ਜਿਹੜਾ ਖੂਹ ਹੈ, ਛੇਹਰਟਾ ਖੂਹ ਹੋਰ ਲਗਵਾਇਆ ਹੈ ਤੇ ਉਹਨੂੰ ਵਰ ਵੀ ਦਿੱਤਾ ਹੈ। ਜੋ ਵੀ ਜਿਨ੍ਹਾਂ ਦੇ ਸੰਤਾਨ ਨਹੀਂ ਪੈਦਾ ਹੁੰਦੀ ਮਾਤਾਵਾਂ ਦੇ, ਪਰ ਸੁੱਕ ਜਾਂਦੀ ਹੈ, ਮਰ ਜਾਂਦੀ ਹੈ, ਉੱਥੇ ਆ ਕੇ 12 ਪੰਚਮੀਆਂ ਕਰੋ, ਇਸ਼ਨਾਨ ਕਰੋ ਤੇ ਪਾਠ ਕਰੋ, ਜਿਹੜਾ ਮਹਾਰਾਜ ਜੀ ਨੇ ਇੱਥੇ ਦੱਸਿਆ ਹੈ ਕਿ ਵਿੱਚ 41 ਪਾਠ ਕਰਨੇ ਆ ਤੇ ਸੰਤਾਨ ਹੈ ਜਿਹੜੀ ਮਹਾਰਾਜ ਜੀ ਸੰਤਾਨ ਚਿਰੰਜੀਵੀ ਹੋਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਸਤਿਗੁਰੂ ਜੀ ਵਡਾਲੀ ਤੋਂ ਬਾਰੇ ਆਪਣਾ ਸਾਰਾ ਸਮਾਂ ਉੱਥੇ 2 ਸਾਲ ਰਹੇ ਹਨ ਤੇ ਉਦੋਂ ਮਗਰੋਂ ਮਹਾਰਾਜ ਜੀ ਅੰਮ੍ਰਿਤਸਰ ਵਿਖੇ ਪਹੁੰਚ ਗਏ ਹਨ, ਸਾਰਾ ਸਾਜੋ ਸਮਾਨ ਨਾਲ ਲੈ ਲਿਆ ਹੈ। ਜਦੋਂ ਸ਼ਹਿਰ ਵਿੱਚ ਨਰ ਨਾਰੀਆਂ ਨੇ ਸੁਣਿਆ ਹੈ ਕਿ ਬਾਲਕ ਦੇ ਬਾਰੇ ਬੜੇ ਖੁਸ਼ੀਆਂ ਦੇ ਚਾਅ ਪ੍ਰਗਟ ਕੀਤੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰੂ ਜੀ ਨੇ ਪਹਿਲਾਂ ਆਪਣੇ ਸੁਪੁੱਤਰ ਜੀ ਨੂੰ ਧੰਨ ਧੰਨ ਹਰਿ ਰਾਏ ਹਰਗੋਬਿੰਦ ਸਾਹਿਬ ਜੀ ਨੂੰ ਹਰਿਮੰਦਰ ਸਾਹਿਬ ਵਿਖੇ ਮੱਥਾ ਟਿਕਾਇਆ ਹੈ, ਪ੍ਰਸ਼ਾਦ ਕਰਾਇਆ ਹੈ। ਫਿਰ ਆਪਣੇ ਗ੍ਰਹਿ ਵਿਖੇ ਇਹ ਸ਼ਬਦ ਉਚਾਰਨ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭਈਏ ਤਿਨੈ ਬੁਲਾਏ, ਸੁਖ ਸਹਿਜ ਛੇਤੀ ਘਰ ਆਓ, ਆਨੰਦ ਮੰਗਲ ਗੁਣ ਗਾਓ, ਸਹਿਜ ਤੁ ਨਿਤ ਰਾਜ ਕਮਾਓ, ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੁਖੀ ਹਰ ਆਪ ਨਿਵਾਰੇ, ਅਬਦਾ ਭਈ ਪਤੀਤ ਰਹਾਓ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਜਿਹੜਾ ਧਨਾਸਰੀ ਰਾਗ ਸ਼ਬਦ ਹੈ, ਪਾਵਨ ਅੰਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 678 ਅੰਗ ਦੇ ਸ਼ੋਭਤ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਮਾਤਾ ਗੰਗਾ ਜੀ ਨੇ ਗੁਰੂ ਦਰਬਾਰ ਤੋਂ ਘਰ ਆਏ ਹਨ ਤੇ ਵਿਚਾਰ ਕੀਤੀ ਹੈ ਕਿ ਜਗਤ ਦੀ ਮਰਿਆਦਾ ਦੇ ਮੁਤਾਬਕ ਜੇਠ ਦੇ ਜਠਾਣੀ ਨੂੰ ਘਰ ਜਾਇਆ ਜਾਵੇ ਤੇ ਉੱਥੇ ਮੱਥਾ ਟਿਕਾਉਣਾ ਉਚਿਤ ਸਮਝਿਆ ਹੈ ਬਾਲਕ ਦਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਆਪਣੀ ਜਠਾਣੀ ਕਰਮ ਕੌਰ ਪਾਸ ਗਏ ਹਨ, ਚਰਨਾਂ ਤੇ ਆਪ ਮੱਥਾ ਟੇਕਿਆ ਤੇ ਬਾਲਕ ਨੂੰ ਟਿਕਾਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਉਹਨਾਂ ਵੱਲੋਂ ਆਸ਼ੀਰਵਾਦ ਪ੍ਰਾਪਤ ਹੋਏ ਕਿ ਚਰਨਜੀਵ ਹੋ, ਬੱਚਾ ਚਰਨਜੀਵ ਹੋਵੇ। ਤੇ ਗੋਦ ਵਿੱਚ ਲੈ ਕੇ ਪਿਆਰ ਕੀਤਾ ਹੈ, ਬੜੀ ਖੁਸ਼ੀ ਪ੍ਰਸੰਨਤਾ ਪੁੱਛੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸੇ ਤਰ੍ਹਾਂ ਬਾਲਕ ਨੂੰ ਨਾਲ ਲੈ ਕੇ ਬਾਬਾ ਪ੍ਰਿਥੀ ਚੰਦ ਜੀ ਦੇ ਚਰਨਾਂ ਤੇ ਮੱਥਾ ਟਿਕਾਇਆ ਹੈ ਮਾਤਾ ਗੰਗਾ ਜੀ ਨੇ। ਲਿਖਿਆ ਹੈ, ਬਾਲਕ ਆਪ ਜੀ ਦੀ ਕਿਰਪਾ ਨਾਲ ਹੀ ਹੋਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਬਾ ਪ੍ਰਿਥਵੀ ਚੰਦ ਜੀ ਨੇ ਬਾਲਕ ਨੂੰ ਚਿਰੰਜੀਵ ਹੋਣ ਦੀ ਹੋਵੇ ਅਸੀਸ ਦਿੱਤੀ ਹੈ ਕਿ ਵੱਡੀ ਉਮਰ ਵਾਲਾ ਤੇ ਆਨੰਦਮਈ ਜੀਵਨ ਵਾਲਾ ਹੋਵੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਉਪਰੰਤ ਸ੍ਰੀ ਮਹਾਦੇਵ ਜੀ ਜਿਹੜੇ ਭਰਾ ਸੀ ਉਹਨਾਂ ਦੇ ਮਹਾਰਾਜ ਜੀ ਦੇ ਬੜੇ, ਉਹਨਾਂ ਨੂੰ ਵੀ ਬਾਲਕ ਦਾ ਮੱਥਾ ਟਿਕਾਇਆ ਹੈ ਤੇ ਅਸੀਸਾਂ ਲੈ ਕੇ ਘਰ ਨੂੰ ਆ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਹਰਿਮੰਦਰ ਜਦੋਂ ਅੰਮ੍ਰਿਤਸਰ ਵਿਖੇ ਮਹਾਰਾਜ ਆਏ ਹੈ, ਉੱਥੇ ਜਦੋਂ ਮਹਾਰਾਜ ਆਏ ਉਦੋਂ ਤੱਕ ਜਿਹੜੇ ਵਿਰੋਧੀ ਨੇ ਨਾ ਉਹ ਢਿੱਲੇ ਪੈ ਚੁੱਕੇ ਸਨ ਤੇ ਮਹਾਰਾਜ ਜੀ ਨੇ ਯੋਗ ਸਮਾਂ ਜਿਹੜਾ ਸੀ ਸਮਝਿਆ ਤੇ ਸ਼ਹਿਰ ਨੂੰ ਕਰੋਪੀ ਤੋਂ ਬਚਾਇਆ ਹੈ ਤੇ ਆਪਣੇ ਆਪ ਜਿਹੜਾ ਸਮਾਂ ਹੈ ਉਸਨੂੰ ਤੋਂ ਵੀ ਇੱਕ ਆਪਣੇ ਸਿਸਟਮ ਦੇ ਵਿੱਚ ਆਪਣਾ ਆਪ ਰੱਖਿਆ ਹੈ। ਤੇ ਹੁਣ ਵਿਰੋਧੀ ਜਿਹੜੇ ਸਾਰੇ ਢਿੱਲੇ ਪੈ ਗਏ ਸਨ, ਮਹਾਰਾਜ ਇਸ ਕਰਕੇ ਫਿਰ ਅੰਮ੍ਰਿਤਸਰ ਵਿਖੇ ਪਹੁੰਚ ਚੁੱਕੇ ਹਨ। ਤੇ ਬਾਲਕ ਹਰਗੋਬਿੰਦ ਸਾਹਿਬ ਜੀ 3 ਸਾਲ ਦੇ ਹੋ ਗਏ ਹਨ। ਉਹਨਾਂ ਦੀ ਵਰ੍ਹੇਗੰਢ ਮਨਾਉਣ ਲਈ ਮਹਾਰਾਜ ਜੀ ਨੇ ਇੱਕ ਜੱਗ ਕਰਨਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੱਗ ਫਿਰ ਉੱਥੇ ਕੀਤਾ ਮਹਾਰਾਜ ਜੀ ਨੇ, ਉਹਦੇ ਵਿੱਚ ਪੂੜੀਆਂ ਕੜਾਹ ਬਣਾਏ ਗਏ ਹਨ, ਲੱਡੂਆਂ ਦਾ ਵੀ ਸੇਵਨ ਕੀਤਾ ਗਿਆ ਹੈ। ਆਪਣੇ ਵੱਡੇ ਭਰਾ ਗੁਰੂ ਮਹਾਰਾਜ ਜੀ ਨੇ ਆਪਣੇ ਵੱਡੇ ਭਾਈ ਪ੍ਰਿਥਵੀ ਚੰਦ ਜੀ ਨੂੰ ਤੇ ਉਹਨਾਂ ਦੀ ਸੁਪਤਨੀ ਕਰਮ ਕੌਰ ਜੀ ਅਤੇ ਮਹਾਦੇਵ ਨੂੰ ਬੜੇ ਸਤਿਕਾਰ ਨਾਲ ਸੱਦਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਪਰੰਤ ਹੋਰ ਸਤਿਕਾਰਯੋਗ ਸਿੱਖ ਸੰਗਤਾਂ ਵੀ ਆਈਆਂ ਹਨ। ਪੰਗਤਾਂ ਵਿੱਚ ਬਿਠਾ ਕੇ ਭੋਜਨ ਛਕਾਇਆ ਗਿਆ ਹੈ। ਜਦੋਂ ਸਾਰੇ ਤ੍ਰਿਪਤ ਹੋ ਗਏ ਹਨ ਸੰਗਤਾਂ ਭੋਜਨ ਦੇ ਨਾਲ, ਮਹਾਰਾਜ ਜੀ ਨੇ ਦਕਸ਼ਨਾ ਵੀ ਦਿੱਤੀ ਹੈ, ਅਸੀਸਾਂ ਵੀ ਦਿੱਤੀਆਂ ਹਨ, ਪ੍ਰਸੰਨ ਹੋ ਗਏ। ਹਰਗੋਬਿੰਦ ਸਾਹਿਬ ਜੀ ਦੀ ਆਯੂ ਦੀਰਘ ਹੋਵੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਭ ਸੰਗਤਾਂ ਨੇ ਆਸ਼ੀਰਵਾਦ ਦਿੱਤੀ ਕਿ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਆਯੂ ਦੀਰਘ ਹੋਵੇ, ਅਸੀਸਾਂ ਦਿੱਤੀਆਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਸ੍ਰੀ ਹਰਗੋਬਿੰਦ ਸਾਹਿਬ ਜੀ ਜਦੋਂ ਅੰਮ੍ਰਿਤਸਰ ਵਿਖੇ ਪਹੁੰਚੇ ਹਨ, ਕੁਝ ਦਿਨਾਂ ਬਾਅਦ ਬੁਖਾਰ ਨਾਲ ਸੀਤਲਾ ਨਿਕਲ ਆਈ ਉਹਨਾਂ ਦੇ, ਜਿਸ ਨਾਲ ਬਾਲਕ ਦਾ ਸਾਰਾ ਚਿਹਰਾ ਅਤੇ ਸਰੀਰ ਭਰ ਗਿਆ ਹੈ। ਮਾਤਾ ਜੀ ਅਤੇ ਹੋਰ ਸਿੱਖ ਸੇਵਕ ਬਹੁਤ ਚਿੰਤਾ ਕਰ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਸਭਨਾਂ ਨੂੰ ਧੀਰਜ ਦਿੱਤੀ ਅਤੇ ਕਿਹਾ, ਚਿੰਤਾ ਨਾ ਕਰੋ, ਗੁਰੂ ਨਾਨਕ ਜੀ ਦੇ ਚਰਨਾਂ ਦਾ ਧਿਆਨ ਧਰੋ। ਕਰਤਾ ਪੁਰਖ ਕਰਤਾਰ ਰਾਖਾ ਹੈ, ਨਵਾਂ ਬੱਚਾ ਨਵਾਂ ਨਰੋਆ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕੁਝ ਦਿਨਾਂ ਬਾਅਦ ਜਿਹੜਾ ਸੀਤਲਾ ਦਾ ਮੋੜਾ ਪਿਆ ਹੈ, ਮੋੜ ਪੈ ਗਿਆ ਹੈ ਤੇ ਹਰਗੋਬਿੰਦ ਸਾਹਿਬ ਜੀ ਅੱਖਾਂ ਖੋਲੀਆਂ ਤਾਂ ਮਾਤਾ ਜੀ ਨੇ ਵਾਹਿਗੁਰੂ ਦਾ ਸ਼ੁਕਰਾਨਾ ਮਨਾਇਆ ਹੈ, ਅੱਖਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ ਹੈ। ਸਤਿਗੁਰੂ ਜੀ ਨੇ ਵਾਹਿਗੁਰੂ ਜੀ ਦਾ ਧੰਨਵਾਦ ਵਜੋਂ ਇਹ ਸ਼ਬਦ ਉਚਾਰਨ ਕੀਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੌੜੀ ਮਹਲਾ ਪੰਜਵਾਂ ਦਾ ਸ਼ਬਦ ਹੈ, ਪਾਵਨ ਅੰਗ 200 ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਸ਼ੋਭਿਤ ਹੈ। ਨੇਤਰ ਪ੍ਰਕਾਸ਼ ਕੀਆ ਗੁਰਦੇਵ ਭਰਮ ਕੇ ਪੂਰਨ ਭਈ ਸੇਵ ਰਹਾਓ। ਸੀਤਲਾ ਤੇ ਰਖਿਆ ਬਿਹਾਰੀ, ਪਰਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਬਾਲਕ ਦੀ ਖਬਰ ਲੈਣ ਵਾਸਤੇ ਪਹਿਲਾਂ ਬਾਬਾ ਮਹਾਦੇਵ ਜੀ ਆਏ ਹਨ, ਬੜਿਆ ਪਿਆਰ ਦੇ ਕੇ ਅਸੀਸਾਂ ਦਿੱਤੀਆਂ ਹਨ। ਫਿਰ ਬਾਬਾ ਪ੍ਰਿਥਵੀ ਚੰਦ ਜੀ ਵੀ ਆਏ ਹਨ। ਸਤਿਗੁਰੂ ਉਹਨਾਂ ਦੇ ਚਰਨਾਂ ਬਾਲਕ ਨੂੰ ਮੱਥਾ ਟਿਕਾਇਆ ਤੇ ਬਾਬਾ ਪ੍ਰਿਥਵੀ ਚੰਦ ਜੀ ਨੇ ਪਿਆਰ ਦੇ ਕੇ ਅਸੀਸ ਦਿੱਤੀ ਹੈ ਕਿ ਕਰਤਾ ਕਰਤਾਰ ਰਾਖਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸਾਹਿਬਜ਼ਾਦਾ ਜਦੋਂ ਠੀਕ ਹੋਇਆ ਹੈ, ਹਰਿਮੰਦਰ ਸਾਹਿਬ ਵਿਖੇ ਮੱਥਾ ਟਿਕਾਇਆ ਤੇ ਕੜਾਹ ਪ੍ਰਸਾਦ ਦੀ ਦੇਗ ਕਰਾ ਕੇ ਵਰਤਾਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਹੀ ਜੋ ਮਹਾਰਾਜ ਜੀ ਨੇ ਓਟ ਆਸਰਾ ਨਿਰੰਕਾਰ ਭਵਨ ਵਿੱਚ ਵਾਹਿਗੁਰੂ ਦਾ ਲਿੱਤਾ ਹੈ, ਇਹ ਸਾਨੂੰ ਜੋ ਸਿੱਖਿਆ ਇਹ ਮਿਲਦੀ ਹੈ ਕਿ ਜਿਹੜਾ ਵੀ ਕੋਈ ਸਿੱਖ ਦਾ ਕਾਰਜ ਹੈ, ਮਹਾਰਾਜ ਦੀ ਗੁਰਬਾਣੀ ਦਾ ਉਚਾਰਨ ਕਰਨਾ ਹੈ ਤੇ ਉਹ ਕਰਕੇ ਫਿਰ ਕੜਾਹ ਪ੍ਰਸਾਦ ਦੀ ਦੇਗ ਵਰਤਾਣੀ ਹੈ, ਸੰਗਤਾਂ ਨੂੰ ਵੀ ਸੱਦਾ ਬੁਲਾਉਣਾ ਹੈ। ਇਸ ਤਰ੍ਹਾਂ ਇਹ ਕਾਰਜ ਕਰਨਾ ਆਪਾਂ ਨੇ ਗੁਰੂ ਮਹਾਰਾਜ ਤੇ ਟੇਕ ਰੱਖਣੀ ਹੈ ਤੇ ਜੋ ਕਾਰਜ ਮਹਾਰਾਜ ਜੀ ਨੇ ਆਪ ਕੀਤੇ ਸਾਨੂੰ ਸਿੱਖਿਆ ਵੀ ਦਿੱਤੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੰਗਤਾਂ ਵਿੱਚ ਆਪ ਵਰਤ ਗਏ ਤੇ ਜਦੋਂ ਪਾਠ ਚੱਲਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਸ੍ਰੀ ਸੁਖਮਨੀ ਸਾਹਿਬ ਜੀ ਦਾ ਜਿਹੜਾ ਪਾਠ ਹੈ, ਉਹਦੀ ਕਿਰਪਾ ਦੇ ਸਦਕੇ ਸਰਵਣ ਕਰਕੇ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ ਤੇ ਸੰਗਤ ਦੇ ਵਿੱਚ ਪਰਮੇਸ਼ਰ ਆਪ ਵਸਦੇ ਹਨ। ਇਸ ਤਰ੍ਹਾਂ ਸਿੱਖ ਸੰਗਤਾਂ ਜੋ ਗੁਰੂ ਮਹਾਰਾਜ ਦੇ ਟੇਕ ਲੈਂਦੇ ਹਨ, ਆਸ ਓਟ ਲੈਂਦੇ ਹਨ, ਆਸਰਾ ਲੈਂਦੇ ਹਨ, ਉਹਨਾਂ ਦੇ ਕਾਰਜ ਰਾਸ ਹੁੰਦੇ ਹਨ, ਫਤਿਹ ਹੋ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਸੋ ਕਥਾ ਨੂੰ ਬਣਾ ਇੰਨੀਆਂ ਜੋ ਬੇਨਤੀਆਂ ਮਹਾਰਾਜ ਜੀ ਪ੍ਰਵਾਨ ਕਰੋ ਤੇ ਕਥਾ ਨੇ ਵਿਰਾਮ ਦੇਣੀ ਬੇਨਤੀ ਹੈ। ਹੋਈਆਂ ਗਲਤੀਆਂ ਭੁੱਲਾਂ ਨੂੰ ਖਿਮਾ ਮੰਗਦੇ ਹਾਂ। ਲੇਖੇ ਕਿਸੇ ਦਾ ਛੁੱਟਿਆ ਕਿਸੇ ਨੂੰ ਭੁੱਲਣਹਾਰ ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਬੁਲਾਓ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਗੁਰੂ।